ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਅੱਜ ਅਸੀਂ ਖੜ੍ਹੇ ਹਾਂ ਰਾਮਪੁਰੇ ਫੂਲ ਦੇ ਵਿੱਚ, ਜੋ ਅੰਦਰਲੇ ਫਾਟਕਾਂ ਦੇ ਮਤਲਬ ਵੀ ਉੱਪਰ ਓਵਰ ਬ੍ਰਿਜ ਬਣ ਰਿਹਾ ਸੀਗਾ ਤੇ ਉਹਦਾ ਕੰਮ ਇੱਕ ਮਹੀਨੇ ਤੱਕ ਸਾਰਾ ਕੰਪਲੀਟ ਹੋ ਜਾਊਗਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਤਕਰੀਬਨ ਤਕਰੀਬਨ ਸਾਰਾ ਕੰਮ ਤਾਂ ਕੰਪਲੀਟ ਹੋ ਗਿਆ, ਕੁਛ ਕੁ ਟੋਟਾ ਰਹਿ ਗਿਆ ਜਿਹੜਾ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰਕੇ ਤਿਆਰ ਕਰਕੇ ਦੇਣ ਨੂੰ ਕਹਿ ਰਹੇ ਨੇ। ਠੇਕੇਦਾਰ ਸਾਹਿਬ ਨਾਲ ਸਾਡੀ ਗੱਲ ਹੋਈ ਸੀਗੀ। ਤੇ ਇਹ ਪੁਲ ਦਾ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਆਈਆਂ ਸੀਗੀਆਂ ਵਪਾਰੀਆਂ ਨੂੰ ਵੀ, ਦੁਕਾਨਦਾਰਾਂ ਨੂੰ ਵੀ, ਤੇ ਆਵਾਜਾਈ ਨੂੰ ਵੀ ਮਤਲਬ ਵੀ ਬਹੁਤ ਸਮਾਂ ਲੱਗਦਾ ਸੀ। ਗਿੱਲਾਂ ਵਾਲੇ ਪਾਸੇ ਦੀ ਵੀ ਸਮਾਂ ਲੱਗ ਜਾਂਦਾ ਸੀ ਤੇ ਇੱਧਰੋਂ ਲਹਿਰੇ ਕੋਲੋਂ ਮੁੜ ਕੇ ਆਉਣਾ ਪੈਂਦਾ ਸੀਗਾ, ਸਮਾਂ ਲੱਗ ਜਾਂਦਾ ਸੀ ਬਹੁਤ ਜ਼ਿਆਦਾ ਵਪਾਰੀਆਂ ਨੂੰ ਤੇ ਦੁਕਾਨਦਾਰਾਂ ਨੂੰ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਐਡੀ, ਬਸ ਮਹੀਨੇ ਤੱਕ ਆਪਣਾ ਜਿਹੜਾ ਬ੍ਰਿਜ ਹੈਗਾ ਇਹ ਕੰਪਲੀਟ ਹੋ ਜਾਊਗਾ। ਤੇ ਸਾਰੇ ਵਪਾਰੀ ਭਰਾ, ਆਵਾਜਾਈ ਕੁਛ ਵੀ ਹੈਗਾ, ਤੇ ਇਹਨਾਂ ਨੂੰ ਮਤਲਬ ਵੀ ਬਹੁਤ ਜ਼ਿਆਦਾ ਇਹ ਚੀਜ਼ ਤੋਂ ਰਾਹਤ ਮਿਲੂਗੀ ਜਿਹੜਾ ਜਾਮ ਲੱਗ ਜਾਂਦਾ ਗਿੱਲਾਂ ਵਾਲੇ ਪਾਸੇ ਦੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।